ਲੋਕ ਸਭਾ ਚੋਣਾਂ ਤੋਂ ਪਹਿਲਾਂ ਅੰਮ੍ਰਿਤਸਰ ਦੀ ਸੀਟ ਹੌਟ ਸੀਟ ਬਣੀ ਹੋਈ ਹੈ। ਦਰਅਸਲ ਇੱਥੋਂ ਸਾਰੀ ਹੀ ਪਾਰਟੀਆਂ ਦੇ ਵੱਲੋਂ ਆਪੋ ਆਪਣੇ ਦਮਦਾਰ ਦਾਅਵੇਦਾਰ ਉਤਾਰੇ ਗਏ ਨੇ। ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕੁਲਦੀਪ ਸਿੰਘ ਧਾਲੀਵਾਲ ਤੇ ਦਾਅ ਖੇਡਿਆ ਗਿਆ। ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਨੇ। ਉਧਰ ਹੀ ਬੀਜੇਪੀ ਦੇ ਵੱਲੋਂ ਤਰਨਜੀਤ ਸਿੰਘ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਅਕਾਲੀ ਦਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਉਧਰ ਹੀ ਅੰਮ੍ਰਿਤਸਰ ਅਕਾਲੀ ਦਲ ਦੇ ਵੱਲੋਂ ਇਮਾਨ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸੋ ਇਹਨਾਂ ਦਮਦਾਰ ਉਮੀਦਵਾਰਾਂ ਦੇ ਕਾਰਨ ਹੁਣ ਅੰਮ੍ਰਿਤਸਰ ਸੀਟ ਤੇ ਮੁਕਾਬਲਾ ਚੌਕੋਨਾ ਲੱਗ ਰਿਹਾ। ਹਾਲਾਂਕਿ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਕਾਫੀ ਸਾਰੇ ਮੁੱਦੇ ਅਜਿਹੇ ਵੀ ਨੇ ਜਿਨ੍ਹਾਂ ਤੋਂ ਪਾਰ ਪਾ ਕੇ ਹੀ ਵੋਟਰਾਂ ਦੇ ਦਿਲ ਤੱਕ ਪਹੁੰਚਿਆ ਜਾ ਸਕਦਾ ਹੈ। ਕਿਹੜੇ ਨੇ ਉਹ ਮੁੱਦੇ ਤੇ ਕਿਵੇਂ ਇਹਨਾਂ ਨੂੰ ਪਾਰ ਪਾ ਸਕਦੇ ਨੇ ਤੇ ਕਿਹੜੇ-ਕਿਹੜੇ ਇਸ ਸੀਟ ਤੋਂ ਦਮਦਾਰ ਦਾਅਵੇਦਾਰ ਮੰਨੇ ਜਾ ਰਹੇ ਨੇ, ਵੇਖੋ ਸਪੈਸ਼ਲ ਰਿਪੋਰਟ।
ਗੱਲ ਚਾਹੇ ਅੰਦਰੂਨੀ ਸ਼ਾਂਤੀ ਦੀ ਹੋਵੇ ਜਾਂ ਫਿਰ ਖਾਣ ਦੇ ਸਵਾਦ ਦੀ, ਸਭ ਦੇ ਲਈ ਅੰਮ੍ਰਿਤਸਰ ਦੀ ਧਰਮ ਨਗਰੀ ਅੰਮ੍ਰਿਤਸਰ ਜਾਣੀ ਜਾਂਦੀ ਹੈ। ਇੱਥੇ ਸਥਿਤ ਗੋਲਡਨ ਟੈਂਪਲ ਵਿੱਚ ਦੇਸ਼ ਵਿਦੇਸ਼ ਤੋਂ ਆਉਣ ਵਾਲੇ ਲੋਕਾਂ ਦੇ ਨਾਲ ਵੱਡੇ ਵੱਡੇ ਨੇਤਾ ਵੀ ਮੱਥਾ ਟੇਕਣ ਪਹੁੰਚਦੇ ਨੇ, ਜਿਸ ਤੇ ਇੱਥੇ ਹਲਚਲ ਹਮੇਸ਼ਾ ਬਣੀ ਰਹਿੰਦੀ ਹੈ। ਪਰ ਹੁਣ ਲੋਕ ਸਭਾ ਚੋਣਾਂ ਦੇ ਚੱਲਦੇ ਇੱਥੇ ਸਿਆਸੀ ਹਲਚਲ ਹੋਰ ਜ਼ਿਆਦਾ ਤੇਜ਼ ਹੋ ਗਈ ਹੈ। ਸਾਰੀ ਪਾਰਟੀਆਂ ਅੰਮ੍ਰਿਤਸਰ ਸੀਟ ਨੂੰ ਹਥਿਆਉਣ ਵਿੱਚ ਜੁਟ ਗਈਆਂ ਨੇ। ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਚੁਣਾਵੀ ਮੈਦਾਨ ਵਿੱਚ ਉਤਾਰਿਆ ਹੈ ਤੇ ਉੱਥੇ ਹੀ ਕਾਂਗਰਸ ਨੇ ਫਿਰ ਤੋਂ ਗੁਰਜੀਤ ਸਿੰਘ ਔਜਲਾ ਤੇ ਦਾਅ ਲਗਾਇਆ। ਉਹਨਾਂ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਦੀਆਂ ਉਪ ਚੋਣਾਂ ਵਿੱਚ ਦੋ ਹਜ਼ਾਰ ਉੱਨੀ ਦੀਆਂ ਚੋਣਾਂ 'ਚ ਜਿੱਤ ਹਾਸਲ ਕੀਤੀ ਸੀ ਤੇ ਉਸ ਤੇ ਕਾਂਗਰਸ ਦੇ ਗੜ੍ਹ ਨੂੰ ਬਚਾਉਣ ਦੀ ਵੀ ਚੁਣੌਤੀ ਹੈ। ਭਾਜਪਾ ਨੇ ਯੂਐਸ ਵਿੱਚ ਭਾਰਤ ਦੇ ਰਾਜਦੂਤ ਰਹੇ ਤਰਨਜੀਤ ਸਿੰਘ ਸੰਧੂ ਨੂੰ ਮੌਕਾ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਹਿੰਦੂ ਚਿਹਰੇ ਅਨਿਲ ਜੋਸ਼ੀ ਨੂੰ ਉਤਾਰ ਕੇ ਮੁਕਾਬਲੇ ਨੂੰ ਕਾਫੀ ਜ਼ਿਆਦਾ ਦਿਲਚਸਪ ਬਣਾ ਦਿੱਤਾ ਹੈ। ਇੱਥੇ ਨਸ਼ਾ, ਬੇਰੁਜ਼ਗਾਰੀ, ਭਾਰਤ ਪਾਕਿਸਤਾਨ ਦੇ ਵਿਚਕਾਰ ਵਾਹਗਾ ਬਾਰਡਰ ਤੇ ਵਪਾਰ ਖੋਲ੍ਹਣਾ, ਵਿਦੇਸ਼ ਜਾਂਦੇ ਨੌਜਵਾਨ ਰੋਕਣੇ, ਪੰਥਕ ਤੇ ਬੇਰੁਜ਼ਗਾਰੀ ਪ੍ਰਮੁੱਖ ਮੁੱਦੇ ਨੇ। ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੋਕਾਂ ਦੀ ਜ਼ੁਬਾਨ ਤੇ ਨੇ। ਅਟਾਰੀ ਭਾਰਤ ਪਾਕਿਸਤਾਨ ਸੀਮਾ ਨੂੰ ਲੈ ਕੇ ਸ਼ਹਿਰੀ ਇਲਾਕਿਆਂ ਤੱਕ ਪੀਐਮ ਮੋਦੀ ਦੀ ਚਰਚਾ ਹੈ। ਹਾਲਾਂਕਿ ਲੋਕਾਂ ਅਤੇ ਰਾਜਨੀਤਿਕ ਐਕਸਪਰਟ ਦੇ ਮੁਤਾਬਕ ਮੁਕਾਬਲਾ ਆਪ ਅਤੇ ਕਾਂਗਰਸ ਦੇ ਵਿਚਕਾਰ ਹੋਵੇਗਾ। ਭਾਜਪਾ ਦਾ ਉਮੀਦਵਾਰ ਮਜ਼ਬੂਤ ਤੇ ਅੰਮ੍ਰਿਤਸਰ ਤੋਂ ਜੁੜਾ ਹੋਣ ਦੇ ਬਾਵਜੂਦ ਕਿਸਾਨ ਅੰਦੋਲਨ ਦੇ ਕਾਰਨ ਮੁਸ਼ਕਲਾਂ ਕਾਫੀ ਨੇ। ਪਾਰਟੀ ਨੂੰ ਪਿੰਡਾਂ ਵਿੱਚ ਕਾਫੀ ਜ਼ਿਆਦਾ ਸੰਘਰਸ਼ ਕਰਨਾ ਪੈ ਰਿਹਾ ਹੈ। ਭਾਜਪਾ ਉਮੀਦਵਾਰ ਇੱਕ ਮਹੀਨਾ ਪਹਿਲਾਂ ਜ਼ਿਲ੍ਹਾ ਵਿੱਚ ਐਕਟਿਵ ਹੋਏ ਨੇ। ਅਜਿਹੇ ਵਿੱਚ ਸਾਰੇ ਲੋਕਾਂ ਤੱਕ ਪਹੁੰਚ ਬਣਾ ਪਾਉਣਾ ਕਾਫੀ ਜ਼ਿਆਦਾ ਮੁਸ਼ਕਲ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਅੰਡਰ ਕਰੰਟ ਲੋਕਾਂ ਵਿੱਚ ਹੈ। ਰਾਮ ਮੰਦਿਰ ਦਾ ਫਾਇਦਾ ਵੀ ਉਹਨਾਂ ਨੂੰ ਮਿਲੇਗਾ। ਆਪ ਦੇ ਉਮੀਦਵਾਰ ਕੁਲਦੀਪ ਧਾਲੀਵਾਲ ਪੰਜਾਬ ਸਰਕਾਰ ਵਿੱਚ ਮੰਤਰੀ ਹੈ ਤੇ ਇਸ ਸੀਟ ਤੇ ਉਹਨਾਂ ਦੀ ਪਾਰਟੀ ਦੇ ਸੱਤ ਵਿਧਾਇਕ ਨੇ। ਉੱਥੇ ਹੀ ਸਰਕਾਰ ਦੀਆਂ ਯੋਜਨਾਵਾਂ ਦਾ ਅਸਰ ਸ਼ਹਿਰ ਤੋਂ ਲੈ ਕੇ ਪਿੰਡ ਤੱਕ ਹੈ। ਹਾਲਾਂਕਿ ਵਿਧਾਇਕਾਂ ਵਿੱਚੋਂ ਲੋਕਾਂ ਦੀ ਨਾਰਾਜ਼ਗੀ ਦਾ ਉਹਨਾਂ ਨੂੰ ਜ਼ਰੂਰ ਨੁਕਸਾਨ ਹੋ ਰਿਹਾ ਹੈ। ਕਾਂਗਰਸ ਦੇ ਉਮੀਦਵਾਰ ਨੂੰ ਲੋਕ ਪਸੰਦ ਕਰ ਰਹੇ ਨੇ ਤੇ ਉਹ ਪਹਿਲੇ ਦੋ ਵਾਰ ਸਾਂਸਦ ਰਹਿ ਚੁੱਕੇ ਨੇ ਤੇ ਦੋਨੋਂ ਜੱਟ ਸਿੱਖ ਚਿਹਰੇ ਨੇ। ਅਜਿਹੇ ਵਿੱਚ ਵੋਟ ਜ਼ਰੂਰ ਡਿਵਾਈਡ ਹੋਵੇਗੀ।
ਅਕਾਲੀ ਦਲ ਨੇ ਇਸ ਸੀਟ ਤੇ ਹਿੰਦੂ ਚਿਹਰਾ ਉਤਾਰ ਕੇ ਨਵੇਂ ਸਮੀਕਰਨ ਜ਼ਰੂਰ ਬਣਾਏ ਨੇ। ਪਿੰਡਾਂ ਵਿੱਚ ਅਕਾਲੀ ਦਲ ਦਾ ਕੈਡਰ ਹੈ। ਹਾਲਾਂਕਿ ਸ਼ਹਿਰ ਦੇ ਦੋ ਵੱਡੇ ਨੇਤਾ ਪਾਰਟੀ ਛੱਡ ਗਏ ਨੇ। ਕੰਪੀਟੀਸ਼ਨ ਬਹੁਤ ਜ਼ਿਆਦਾ ਟਫ ਹੈ। ਇਸ ਤੋਂ ਪਹਿਲੇ ਭਾਜਪਾ ਤੇ ਅਕਾਲੀ ਦਲ ਮਿਲ ਕੇ ਚੋਣ ਮੈਦਾਨ ਵਿੱਚ ਉਤਰਦੇ ਸਨ। ਇਸ ਵਾਰ ਦੋਨਾਂ ਦਾ ਵੋਟ ਬੈਂਕ ਬਿਖਰ ਗਿਆ ਹੈ ਤੇ ਮੁਕਾਬਲਾ ਚੌਕੰਨਾ ਲੱਗ ਰਿਹਾ। ਗੱਲ ਕਰਦੇ ਹਾਂ ਗੁਰਜੀਤ ਔਜਲਾ ਤੇ ਤਰਨਜੀਤ ਸੰਧੂ ਦਾ ਮਜ਼ਬੂਤ ਤੇ ਕਮਜ਼ੋਰ ਪੱਖ। ਗੁਰਜੀਤ ਔਜਲਾ ਲਗਾਤਾਰ ਦੋ ਵਾਰ ਸਾਂਸਦ ਰਹੇ ਨੇ, ਵਿਕਾਸ ਕੰਮ ਕਰਵਾਏ ਨੇ, ਲੋਕਾਂ ਦੇ ਨਾਲ ਸਿੱਧੇ ਜੁੜੇ ਹੋਏ ਨੇ, ਸਿੱਖ ਹਿੰਦੂ ਪਸੰਦ ਕਰਦੇ ਨੇ। ਪਾਰਟੀ ਦੇ ਅੰਤਰਕਲਹ ਤੋਂ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ ਤੇ ਪਿਛਲੀਆਂ ਚੋਣਾਂ ਵਿੱਚ ਜਿੱਤ ਦਾ ਮਾਰਜਨ ਥੋੜਾ ਘੱਟ ਹੋਇਆ ਸੀ। ਤਰਨਜੀਤ ਸੰਧੂ ਐਸਜੀਪੀਸੀ ਦੇ ਸੰਸਥਾਪਕ ਮੈਂਬਰ ਤੇਜਾ ਸਿੰਘ ਸਮੁੰਦਰੀ ਦੇ ਪੋਤੇ ਨੇ ਤੇ ਸਾਬਕਾ ਆਈਐਫਐਸ ਅਧਿਕਾਰੀ ਨੇ, ਐਨਆਈਏ ਦਾ ਸਪੋਰਟ ਵੀ ਹਾਸਲ ਹੈ। ਕਮਜ਼ੋਰ ਪੱਖ ਇਹ ਹੈ ਕਿ ਪਿੰਡਾਂ ਵਿੱਚ ਕਿਸਾਨਾਂ ਦਾ ਵਿਰੋਧ ਹੈ। ਪਹਿਲੀਆਂ ਚੋਣਾਂ ਨੇ ਤੇ ਰਾਜਨੀਤਿਕ ਦਾ ਅਨੁਭਵ ਬਹੁਤ ਜ਼ਿਆਦਾ ਘੱਟ ਹੈ। ਅੰਮ੍ਰਿਤਸਰ ਲੋਕ ਸਭਾ ਸੀਟ ਵਿੱਚ ਨੌ ਵਿਧਾਨ ਸਭਾ ਸੀਟਾਂ ਆਉਂਦੀਆਂ ਨੇ। ਇਹਨਾਂ ਵਿੱਚੋਂ ਰਾਜਾ ਸਾਂਸੀ ਤੋਂ ਕਾਂਗਰਸ ਤੇ ਮਜੀਠਾ ਤੋਂ ਅਕਾਲੀ ਦਲ ਦੇ ਵਿਧਾਇਕ ਨੇ, ਜਦਕਿ ਹੋਰ ਸੱਤ ਸੀਟਾਂ ਤੇ ਅਜਨਾਲਾ, ਅੰਮ੍ਰਿਤਸਰ ਉੱਤਰ, ਅੰਮ੍ਰਿਤਸਰ ਦਕਸ਼ਣ, ਅੰਮ੍ਰਿਤਸਰ ਸੈਂਟਰਲ ਤੇ ਅੰਮ੍ਰਿਤਸਰ ਦਕਸ਼ਣ ਅਟਾਰੀ ਵਿੱਚ ਆਪ ਦੇ ਵਿਧਾਇਕ ਨੇ। ਅੰਮ੍ਰਿਤਸਰ ਵਿੱਚ ਅਠਾਹਠ ਦਸ਼ਮਲਵ ਚੁਰਾਨਵੇਂ ਫੀਸਦੀ ਸਿੱਖ ਨੇ, ਜਦਕਿ ਇਕੱਤੀ ਫੀਸਦੀ ਅਨੁਸੂਚਿਤ ਜਾਤੀ ਨੇ ਤੇ ਇਸ ਤੋਂ ਇਲਾਵਾ ਹੋਰ ਭਾਈਚਾਰੇ ਦੇ ਲੋਕ ਨੇ। ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਇੱਕ ਰੋਚਕ ਗੱਲ ਇਹ ਰਹੀ ਕਿ ਅੰਮ੍ਰਿਤਸਰ ਨੌ ਹਲਕਿਆਂ ਵਿੱਚ ਮਜੀਠਾ ਵਿੱਚ ਬੀਜੇਪੀ ਨੂੰ ਜਿੱਤ ਹਾਸਲ ਮਿਲੀ ਸੀ, ਜਦਕਿ ਹੋਰ ਹਲਕਿਆਂ ਵਿੱਚ ਕਾਂਗਰਸ ਅੱਗੇ ਰਹੀ ਸੀ। ਹਾਲਾਂਕਿ ਉਸ ਸਮੇਂ ਰਾਜ ਵਿੱਚ ਕਾਂਗਰਸ ਦੀ ਸਰਕਾਰ ਸੀ ਤੇ ਧਾਲੀਵਾਲ ਵੀ ਉਸ ਸਮੇਂ ਚੁਣਾਵੀ ਮੈਦਾਨ ਵਿੱਚ ਸਨ। ਉਹਨਾਂ ਨੂੰ ਸਿਰਫ ਵੀਹ ਹਜ਼ਾਰ ਵੋਟਾਂ ਮਿਲੀਆਂ ਸਨ। ਕਿਸੇ ਵੀ ਹਲਕੇ ਵਿੱਚ ਉਹਨਾਂ ਨੇ ਛੱਬੀ ਸੌ ਤੋਂ ਜ਼ਿਆਦਾ ਵੋਟ ਹਾਸਲ ਨਹੀਂ ਕੀਤੇ ਸਨ, ਜਿਸ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਵੀ ਜ਼ਬਤ ਹੋ ਗਈ ਸੀ। ਅੰਮ੍ਰਿਤਸਰ ਲੋਕ ਸਭਾ ਸੀਟ ਦੇ ਬਾਰੇ 'ਚ ਦਿਲਚਸਪ ਗੱਲ ਇਹ ਹੈ ਕਿ ਜੋ ਵੀ ਉਮੀਦਵਾਰ ਇੱਥੋਂ ਜਿੱਤਦਾ ਹੈ, ਉਹ ਸਾਂਸਦ ਬਣ ਜਾਂਦਾ ਹੈ, ਜਦੋਂ ਕਿ ਜੋ ਹਾਰਦਾ ਹੈ, ਉਹ ਸਿੱਧੇ ਮੰਤਰੀ ਬਣਦਾ ਹੈ। ਅਜਿਹਾ ਪਿਛਲੀਆਂ ਦੋ ਚੋਣਾਂ ਵਿੱਚ ਵੇਖਣ ਨੂੰ ਮਿਲਿਆ। ਦੋ ਹਜ਼ਾਰ ਚੌਦਾਂ ਵਿੱਚ ਇਸ ਸੀਟ ਤੇ ਕਾਂਗਰਸ ਦੀ ਟਿਕਟ ਤੇ ਕੈਪਟਨ ਅਮਰਿੰਦਰ ਸਿੰਘ ਚੋਣਾਂ ਜਿੱਤੇ ਸਨ, ਜਦਕਿ ਭਾਜਪਾ ਤੋਂ ਅਰੁਣ ਜੇਟਲੀ ਚੋਣਾਂ ਹਾਰ ਗਏ ਸਨ। ਫਿਰ ਉਹ ਕੇਂਦਰ ਵਿੱਚ ਮੰਤਰੀ ਬਣੇ। ਅਜਿਹੀ ਸਥਿਤੀ ਦੋ ਹਜ਼ਾਰ ਉੱਨੀ 'ਚ ਬਣੀ। ਕਾਂਗਰਸ ਦੇ ਗੁਰਪ੍ਰੀਤ ਸਿੰਘ ਔਜਲਾ ਚੋਣਾਂ ਜਿੱਤੇ, ਜਦਕਿ ਭਾਜਪਾ ਦੇ ਹਰਦੀਪ ਸਿੰਘ ਚਾਂਦਪੁਰੀ ਚੋਣਾਂ ਹਾਰਨ ਤੋਂ ਬਾਅਦ ਭਾਜਪਾ ਸਰਕਾਰ ਵਿੱਚ ਕੇਂਦਰੀ ਮੰਤਰੀ ਬਣੇ ਸਨ।